AJ NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਿੱਲੀ ਹਾਰਨ ਦੇ ਬਾਅਦ ਮਾਨ ਸਰਕਾਰ ਕਾਫੀ ਹਰਕਤ ਦੇ ਵਿੱਚ ਨਜ਼ਰ ਆ ਰਹੀ ਹੈ। ਮਾਨ ਸਰਕਾਰ ਦੀ ਜੋ ਡੀਜੀਪੀ ਸਾਹਿਬ ਦੇ ਨਾਲ ਮੀਟਿੰਗਾਂ ਸੀ, ਉਹਦਾ ਕਿਤੇ ਨਾ ਕਿਤੇ ਅਸਰ ਦਿਖਾਈ ਦੇ ਰਿਹਾ ਹੈ। ਪੰਜਾਬ ਸਰਕਾਰ ਦੇ ਹਦਾਇਤਾਂ ਮੁਤਾਬਕ ਨਸ਼ਾ ਤਸਕਰਾਂ ਦੇ ਬੁਲਡੋਜ਼ਰ ਵੀ ਚੱਲੇ ਨੇ ਪਟਿਆਲਾ ਦੇ ਵਿੱਚ। ਜੋ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਸੀ, ਜੇ ਲੋਕੀ ਨਸ਼ਾ ਵੇਚਦੇ ਸੀ, ਉਹਨਾਂ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ ਹੈ। ਰੋਪੜ ਪਟਿਆਲਾ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਦਾਂ ਦੀਆਂ ਹੀ ਕਾਰਵਾਈਆਂ ਹੋਣਗੀਆਂ ਤੇ ਜੋ ਨਸ਼ਾ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀਆਂ ਦੇ ਦਿੱਤੀਆਂ ਗਈਆਂ ਨੇ ਕਿ ਜਾਂ ਹਟ ਜਾਓ ਤੇ ਜਾਂ ਜੇਲ੍ਹਾਂ ਦੇ ਅੰਦਰ ਸੁੱਟ ਦਿੱਤੇ ਜਾਓ, ਕਿ ਜੋ ਤੁਸੀਂ ਪ੍ਰਾਪਰਟੀਆਂ ਬਣਾਈਆਂ, ਉਹ ਵੀ ਤਹਿਸ ਨਹਿਸ ਕਰ ਦਿੱਤੀਆਂ ਜਾਣਗੀਆਂ। ਤੇ ਜੇ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਨਜ਼ਰ ਆਉਂਦੀ ਰਹੀ ਤੇ ਕਿੰਨਾ ਟਾਈਮ ਲੱਗੇਗਾ ਪੰਜਾਬ ਦਾ ਉਹ ਨਾਅਰਾ ਪੂਰਾ ਹੋਣ ਵਾਸਤੇ ਜੋ ਆਮ ਪਾਰਟੀ ਲੈ ਕੇ ਆਏਗੀ ਕਿ ਆਮ ਪਾਰਟੀ ਆਉਣ ਤੇ ਨਸ਼ਾ ਮੁਕਤ ਪੰਜਾਬ ਬਣੇਗਾ? ਦਿੱਲੀ ਹਾਰਨ ਦੇ ਬਾਅਦ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਆਸ ਉਮੀਦ ਜਾਗ ਰਹੀ ਹੈ ਕਿ ਪੰਜਾਬ ਸਰਕਾਰ ਹੁਣ ਜੋ ਸੁੱਤੀ ਸੀ ਇੰਨੇ ਚਿਰ ਤੋਂ, 3 ਸਾਲ ਤੋਂ, ਉਹ ਜਾਗ ਪਈ ਹੈ ਤੇ ਕਿੰਨਾ ਐਕਸ਼ਨ ਹੋਰ ਕਰੇਗੀ, ਜਿੰਨੇ ਵਾਅਦੇ ਕਰਕੇ ਆਈ ਸੀ ਉਹਨਾਂ ਨੂੰ ਕਿੰਨਾ ਟਾਈਮ ਲਗਾਏਗੀ ਇਹਨਾਂ ਨੂੰ ਪੂਰਿਆ ਕਰਨ ਦੇ ਵਿੱਚ। ਤੇ ਜੋ ਮਾਨ ਸਰਕਾਰ ਦਿੱਲੀ ਹਾਰ ਗਈ ਸੀ, ਆਮ ਆਦਮੀ ਪਾਰਟੀ ਪੰਜਾਬ ਨੂੰ ਬਚਾ ਸਕੇਗੀ ਜਾਂ ਨਹੀਂ ਬਚਾ ਸਕੇਗੀ, ਆਉਣ ਵਾਲਾ ਸਮਾਂ ਸਾਨੂੰ ਇਹ ਦੇਖਣ ਨੂੰ ਮਿਲੇਗਾ। ਤੇ ਦੇਖੋ ਤਾਂ ਸਾਡੀ ਰਿਪੋਰਟ ਕਿ ਕਿਸ ਤਰ੍ਹਾਂ ਰੋਪੜ ਅਤੇ ਪਟਿਆਲੇ ਤੇ ਲੋਕਾਂ ਦੀਆਂ ਪ੍ਰਾਪਰਟੀਆਂ ਜੋ ਨਸ਼ਾ ਵੇਚ ਕੇ ਬਣਾਈਆਂ ਸੀ, ਉੱਥੇ ਬੁਲਡੋਜ਼ਰ ਚੱਲੇ। ਬਣੇ ਰਹੋ ਜੀ ਨਿਊਜ਼ ਨਾਲ।
ਉੱਧਰ ਮਾਰਾ ਸਾਨੂੰ ਸਾਰੇ ਟੱਬਰ ਨੂੰ ਮਾਰ ਦਿੱਤਾ। ਸਾਰੇ ਟੱਬਰ ਨੂੰ ਮਾਰ ਦਿੱਤਾ ਜੀ ਤੁਸੀਂ ਸਾਨੂੰ। ਅਸੀਂ ਕਿੱਥੇ ਜਾਵਾਂਗੇ ਬੱਚੇ ਲੈ ਕੇ? ਜੇ ਸਾਡਾ ਹੀ ਘਰ ਤੋੜਤਾ ਤਾਂ। ਅਸੀਂ ਦੱਸਦੇ ਕਿਹੜਾ ਕਿਹੜਾ ਚਿੱਟਾ ਵੇਚਦਾ, ਉਹਨਾਂ ਦਾ ਘਰ ਤੋੜੋ ਜੀ। ਉਹਨਾਂ ਸਾਰਾ ਮਹੱਲਾ ਚਿੱਟਾ ਵੇਚਦਾ, ਸਾਰਾ ਮਹੱਲਾ ਚਿੱਟਾ ਵੇਚਦਾ। ਉਹਨਾਂ ਦਾ ਵੀ ਤੋੜੋ ਤੁਸੀਂ ਘਰ।
ਪੰਜਾਬ 'ਚ ਤਸਕਰਾਂ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। ਪੁਲਿਸ ਦੀ ਪਟਿਆਲਾ ਤੇ ਰੋਪੜ 'ਚ ਵੱਡੀ ਕਾਰਵਾਈ। ਪੁਲਿਸ ਨੇ ਤਸਕਰਾਂ ਦੇ ਢਾਹੇ ਘਰ। ਰੋਪੜ 'ਚ ਘਰ ਦੇ ਮਾਲਕ ਵੱਲੋਂ ਕੀਤਾ ਗਿਆ ਜ਼ਬਰਦਸਤ ਹੰਗਾਮਾ।
ਜੀ ਹਾਂ, ਲੁਧਿਆਣਾ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ 'ਚ ਦਿਖਾਈ ਦੇ ਰਹੀ ਹੈ। ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਹੁਣ ਪਟਿਆਲਾ ਤੇ ਰੋਪੜ 'ਚ ਪੁਲਿਸ ਵੱਲੋਂ ਤਸਕਰਾਂ ਦੇ ਘਰਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਵੱਡੀ ਗਿਣਤੀ 'ਚ ਪਹੁੰਚੀ ਪੁਲਿਸ ਵੱਲੋਂ ਦੋਵਾਂ ਹੀ ਥਾਵਾਂ ਤੇ ਤਸਕਰੀ ਦੇ ਪੈਸਿਆਂ ਨਾਲ ਬਣਾਏ ਘਰਾਂ ਨੂੰ ਜੇਸੀਬੀ ਦੀ ਮਦਦ ਨਾਲ ਢਾਹਿਆ ਗਿਆ ਹੈ। ਪਟਿਆਲਾ 'ਚ ਪੁਲਿਸ ਵੱਲੋਂ ਇੱਕ ਮਹਿਲਾ ਤਸਕਰ ਦੇ ਘਰ ਨੂੰ ਢਾਹਿਆ ਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰਾ ਇਲਾਕਾ ਪੁਲਿਸ ਛਾਉਣੀ 'ਚ ਤਬਦੀਲ ਹੋ ਚੁੱਕਿਆ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਖਦਸ਼ਾ ਸੀ ਕਿ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਇਸ ਦੇ ਚੱਲਦੇ ਕਾਰਵਾਈ ਕਰਨ ਤੋਂ ਪਹਿਲਾਂ ਵੱਡੀ ਗਿਣਤੀ 'ਚ ਮੌਕੇ ਤੇ ਪੁਲਿਸ ਤਾਇਨਾਤ ਕੀਤੀ ਗਈ। ਜੇਸੀਬੀ ਮਸ਼ੀਨਾਂ ਨੂੰ ਮੌਕੇ ਤੇ ਲਿਆਂਦਾ ਗਿਆ ਤੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਘਰ ਨੂੰ ਤਹਿਸ-ਨਹਿਸ ਕਰ ਦਿੱਤਾ ਗਿਆ। ਇਸ ਕੀਤੀ ਕਾਰਵਾਈ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਵੀ ਕੀਤੇ ਗਏ ਨੇ। ਜਾਣਕਾਰੀ ਮੁਤਾਬਕ ਮੁਲਜ਼ਮ ਮਹਿਲਾ ਪਿਛਲੇ ਕਾਫੀ ਸਮੇਂ ਤੋਂ ਤਸਕਰੀ ਦਾ ਧੰਦਾ ਕਰਦੀ ਆ ਰਹੀ ਸੀ। ਲਗਾਤਾਰ ਮੁਲਜ਼ਮ ਮਹਿਲਾ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ। 10 ਵਾਰ ਕਰੀਬ ਜੇਲ੍ਹ ਜਾ ਚੁੱਕੀ ਹੈ। ਮੁਲਜ਼ਮ ਮਹਿਲਾ ਸੁਧਰਨ ਦਾ ਨਾਮ ਨਹੀਂ ਲੈ ਰਹੀ ਸੀ। ਇਸੇ ਦੇ ਚੱਲਦੇ ਹੀ ਹੁਣ ਪੁਲਿਸ ਵੱਲੋਂ ਕਾਲੇ ਕਾਰੋਬਾਰ ਨਾਲ ਬਣਾਏ ਘਰਾਂ ਤੇ ਬੁਲਡੋਜ਼ਰ ਚਲਾਇਆ ਗਿਆ ਹੈ।
ਅਸੀਂ ਡਿਮੋਲਿਸ਼ ਕਰਾਂਗੇ ਅੱਜ। ਸੋ ਇਹ ਜਿਹੜਾ ਓਨਰ ਹੈ, ਉਹਦੇ ਤੇ ਮਲਟੀਪਲ ਪਰਚੇ ਵੀ ਦਰਜ ਨੇ। 10 FIR NDPS ਦੀਆਂ ਦਰਜ ਨੇ 2016 ਤੋਂ ਲੈ ਕੇ 2023 ਤੱਕ ਦੀਆਂ, ਤੇ ਇਲੀਗਲ ਸਟਰਕਚਰ ਹੈ, ਇਹਨੂੰ ਡਿਮੋਲਿਸ਼ ਕਰਨ ਦੇ ਆਰਡਰ ਹੈ ਉਹਦੇ ਵਾਸਤੇ, ਕਿਉਂਕਿ ਇਹ ਬਦਨਾਮ ਮੁਹੱਲਾ ਹੈ। ਇੱਥੇ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ, ਤੇ ਜਿਹੜਾ ਇਹ ਘਰ ਹੈ ਉਹਦੇ ਓਨਰ ਵੱਲੋਂ ਉਹਦੀਆਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ, 10 ਤੋਂ ਜ਼ਿਆਦਾ, ਜਿਵੇਂ ਮੈਂ ਕਿਹਾ, ਪਰਚੇ ਦਰਜ ਨੇ ਇਹਦੇ ਤੇ। ਸੋ ਸਾਨੂੰ ਇਹ ਖਦਸ਼ਾ ਸੀਗਾ ਕਿ ਇੱਥੇ law and order issue create ਹੋ ਸਕਦਾ, ਇਸ ਕਰਕੇ ਹੈਵੀ ਡਿਪਲੋਇਮੈਂਟ ਦੇ ਨਾਲ ਇਹਨੂੰ ਡਿਮੋਲਿਸ਼ ਕਰਾਂਗੇ। ਮੈਂ ਦੱਸਿਆ FIR ਵੀ 2016 ਤੋਂ ਸ਼ੁਰੂ ਹੋਏ ਸੀ, 2023 ਤੱਕ ਦੇ ਪਰਚੇ ਹੈਗੇ।
ਕਿਸ ਤਰ੍ਹਾਂ ਦੇ ਪਰਚੇ ਨੇ? NDPS act ਦੇ
NDPS ਦੇ ਪਰਚੇ ਨੇ, NDPS ਦੇ ਨਸ਼ਾ ਤਸਕਰੀ 'ਚ ਸ਼ਾਮਲ ਹੈ ਤੇ ਉਹਦੇ ਪੈਸਿਆਂ ਨਾਲ ਇਹ ਘਰ ਬਣਾਇਆ ਗਿਆ। ਇਲੀਗਲ ਸਟਰਕਚਰ ਹੈ, ਸਾਰਾ ਅਸੀਂ ਐਗਜ਼ਾਮਿਨ ਕਰਾ ਲਿਆ। ਸੋ ਇਲੀਗਲ ਸਟਰਕਚਰ ਨੂੰ ਅੱਜ ਢਾਇਆ ਜਾ ਰਿਹਾ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਢਾਇਆ।
ਰਿਲੇਟਿਵ ਵੀ ਸੀਗੇ ਦੋ ਇਹਨਾਂ ਦੱਸੀਆਂ ਜਾ ਰਹੀਆਂ ਜਿਸ
ਹਾਂਜੀ, ਅਜੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੱਕੋ ਘਰ ਤੇ ਹੋਣੀ ਹੈ, ਕਿਉਂਕਿ ਇਹਦੇ 'ਚ ਜਿਹੜਾ ਆਰਡਰ ਨੇ ਉਹ ਇਸੇ ਘਰ ਦੇ ਹੈ।
ਮਾਈਕ ਪੂਰਾ ਨੀਵੇਂ ਕਰ ਲਓ,
ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲੇਡੀ ਹੈ, ਉਹਦਾ ਨਾਮ ਹੈ ਰਿੰਕੀ, ਜਿਹਦਾ ਘਰ ਉਹਦੇ ਤੇ 10 ਪਰਚੇ ਨੇ।
ਜਿਹਦਾ ਇਹ ਘਰ ਡਿਮੋਲਿਸ਼ ਕਰਨਾ,
ਸੋ ਇਹ ਘਰ ਤੇ ਅਸੀਂ ਐਕਸ਼ਨ ਲੈ ਰਹੇ ਹਾਂ, because ਜਿਵੇਂ ਮੈਂ ਪਹਿਲਾਂ ਦੱਸਿਆ, ਇਲੀਗਲ ਸਟਰਕਚਰ ਹੈ, ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੋਊਗਾ। ਇਹ ਮੁਹੱਲਾ ਜਿਹੜਾ ਹੈਗਾ, ਇੱਥੇ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ, ਉਹਦੇ ਤੇ ਵੀ ਐਕਸ਼ਨ ਹੋਊਗਾ। ਉਹਦੇ ਤੇ ਵੀ ਸਾਡੇ
ਕਿੰਨੇ ਕੁ ਵਾਰ ਗ੍ਰਿਫਤਾਰ ਕੀਤੀ ਜਾ ਚੁੱਕੀ ਹੈ ਜੀ ਇਹ ਲੇਡੀ?
ਇਹ 10 ਤੋਂ ਜ਼ਿਆਦਾ ਵਾਰੀ ਗ੍ਰਿਫਤਾਰ ਹੋ ਚੁੱਕੀ ਹੈ।
ਇਸੇ ਤਰ੍ਹਾਂ ਹੀ ਇੱਕ ਹੋਰ ਵੱਡੀ ਕਾਰਵਾਈ ਰੋਪੜ 'ਚ ਵੀ ਪੁਲਿਸ ਵੱਲੋਂ ਕੀਤੀ ਗਈ ਹੈ, ਜਿੱਥੇ ਇੱਕ ਪਤੀ ਪਤਨੀ ਤੇ ਨਸ਼ੇ ਦਾ ਕਾਰੋਬਾਰ ਕਰਨ ਦੇ ਇਲਜ਼ਾਮ ਲੱਗੇ ਨੇ। ਇੱਥੇ ਵੀ ਪੁਲਿਸ ਵੱਲੋਂ ਮੁਲਜ਼ਮਾਂ ਦੇ ਘਰ ਨੂੰ ਢਾਹਿਆ ਗਿਆ ਹੈ। ਇਸ ਮੌਕੇ ਇੱਕ ਮਹਿਲਾ ਮੌਕੇ ਤੇ ਹੰਗਾਮਾ ਕਰਦੀ ਵੀ ਦਿਖਾਈ ਦਿੱਤੀ ਹੈ। ਮਹਿਲਾ ਵੱਲੋਂ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਦੇਖਦੇ ਹੀ ਦੇਖਦੇ ਪੁਲਿਸ ਨੇ ਇਸ ਪੂਰੇ ਘਰ ਨੂੰ ਮਲਬੇ 'ਚ ਤਬਦੀਲ ਕਰ ਦਿੱਤਾ। ਪੁਲਿਸ ਮੁਤਾਬਕ ਮੁਲਜ਼ਮ ਪਤੀ ਪਤਨੀ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਮੁਲਜ਼ਮਾਂ ਵੱਲੋਂ ਤਸਕਰੀ ਦੇ ਪੈਸਿਆਂ ਨਾਲ ਇਸ ਘਰ ਨੂੰ ਖੜਾ ਕੀਤਾ ਗਿਆ ਸੀ। ਇਸੇ ਦੇ ਚੱਲਦੇ ਹੀ ਹੁਣ ਇਸ ਘਰ ਨੂੰ ਢਾਹਿਆ ਗਿਆ ਹੈ।
ਡੀਓ ਰੂਪਨਗਰ ਤੇ ਆਪਣੇ ਐਸਐਚਓ ਸਾਹਿਬ ਵੱਲੋਂ ਇੱਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਹੈਗੇ ਨੇ, ਇੱਕ ਆਸ਼ਾ ਹੈਗੀ ਹੈ, ਇੱਕ ਉਹਦਾ ਹਸਬੈਂਡ ਹੈਗਾ ਅਮੀਰ ਖਾਨ, ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਹੈਗੇ ਨੇ। ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ। ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਉਸ ਚੀਜ਼ ਦਾ ਜਿਹੜਾ ਹੈਗਾ ਢਾਹ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈ। ਬਿਲਕੁਲ ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ, ਅੱਗੇ ਵੀ ਜਿਹੜਾ ਹੈਗਾ ਇਹਨਾਂ ਦੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ, ਜਿਹਦੇ 'ਚ ਕਾਨੂੰਨੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਇਹਨੂੰ ਅੱਜ ਡਿਮੋਲਿਸ਼ ਕੀਤਾ ਗਿਆ। ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ ਇਹਨਾਂ ਦੇ ਖਿਲਾਫ, ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਹੀ ਹੈਗੇ ਨੇ, ਬਟ ਹੈਬਿਚੁਅਲ ਆਫੈਂਡਰਸ ਹੈਗੇ ਨੇ। ਦੋਹਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਹੈਗੇ ਨੇ ਔਰ ਇਹ ਆਊਟ ਆਫ ਬੇਲ ਹੈਗੇ ਨੇ ਇਸ ਟਾਈਮ।
ਨਸ਼ੇ ਨੂੰ ਠੱਲ ਪਾਉਣ ਲਈ ਸਰਕਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ। ਸੀਐਮ ਵੱਲੋਂ ਮੰਤਰੀਆਂ ਦੀ ਇੱਕ ਕਮੇਟੀ ਦਾ ਗਠਨ ਵੀ ਕੀਤਾ ਗਿਆ, ਪਿੰਡ-ਪਿੰਡ ਜਾ ਕੇ ਨਸ਼ੇ ਨੂੰ ਰੋਕਣ ਲਈ ਜਿਸ ਵੱਲੋਂ ਉਪਰਾਲੇ ਕੀਤੇ ਜਾਣਗੇ, ਤੇ ਦੂਜੇ ਪਾਸੇ ਪੰਜਾਬ ਪੁਲਿਸ ਵੱਲੋਂ ਹੁਣ ਵੱਡੀਆਂ ਕਾਰਵਾਈਆਂ ਕੀਤੀਆਂ ਜਾ